ਇੱਕ ਰਚਨਾ ਜੀ, ਰਚਨਾ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਆ ਕਰੋ ਜੀ। Ve Paniyan ਤੇਰੇ ਅੱਗੇ ਕਿਹਦਾ ਜ਼ੋਰ ਚੱਲੇ, Ve Paniyan ਤੇਰੇ ਅੱਗੇ ਕਿਹਦਾ ਜ਼ੋਰ ਚੱਲੇ, ਤੂੰ ਪਤਾ ਨਹੀਂ ਕਿਹੜੇ ਕਿਹੜੇ ਦਰ ਨੇ ਮੱਲੇ, Ve Paniyan ਤੇਰੇ ਅੱਗੇ ਕਿਹਦਾ ਜ਼ੋਰ ਚੱਲੇ। ਤੂੰ ਆਪਣਾ ਰਾਹ ਆਪ ਬਣਾਵੇਂ, ਕਦੇ ਹੌਲੀ ਕਦੇ ਤੇਜ਼ ਤੂੰ ਜਾਵੇਂ। ਤੂੰ ਆਪਣਾ ਰਾਹ ਆਪ ਬਣਾਵੇਂ, ਕਦੇ ਹੌਲੀ ਤੇ ਕਦੇ ਤੇਜ਼ ਤੂੰ ਜਾਵੇਂ। ਤੇਰੇ ਦਿੱਤੇ ਜ਼ਖਮ ਹਾਲੇ ਤੱਕ ਨੇ ਅੱਲੇ, Ve Paniyan ਤੇਰੇ ਅੱਗੇ ਕਿਹਦਾ ਜ਼ੋਰ ਚੱਲੇ। ਤੇਰੇ ਅੱਗੇ ਹਰ ਕੋਈ ਝੁਕ ਜਾਂਦਾ, ਤੇਰੇ ਅੱਗੇ ਹਰ ਕੋਈ ਰੁਕ ਜਾਂਦਾ। ਤੇਰੇ ਅੱਗੇ ਹਰ ਕੋਈ ਝੁਕ ਜਾਂਦਾ, ਤੇਰੇ ਅੱਗੇ ਹਰ ਕੋਈ ਰੁਕ ਜਾਂਦਾ। Ve Paniyan ਤੇਰੇ ਅੱਗੇ ਕਿਸੇ ਦੀ ਨਾ ਚੱਲੇ, Ve Paniyan ਤੇਰੇ ਅੱਗੇ ਕਿਹਦਾ ਜ਼ੋਰ ਚੱਲੇ। ਸਭ ਏਕਤਾ 'ਚ ਬੰਨ੍ਹ ਜਾਓ, ਜਿੱਦਾਂ ਵੀ ਹੈ ਸਭ ਦਾ ਹੱਥ ਵਟਾਓ। ਸਾਰੇ ਇਕੱਠੇ ਹੋ ਜਾਵੋ, ਕੋਈ ਰਹੇ ਨਾ ਇਕੱਲੇ, Ve Paniyan ਤੇਰੇ ਅੱਗੇ ਕਿਹਦਾ ਜ਼ੋਰ ਚੱਲੇ, Ve Paniyan ਤੇਰੇ ਅੱਗੇ ਕਿਹਦਾ ਜ਼ੋਰ ਚੱਲੇ।